ਕੈਨੇਡਾ ਭੇਜਣ ਦਾ ਝਾਂਸਾ ਦੇ ਕੇ ਔਰਤ ਦੇ ਨਾਲ ਏਜੰਟ ਨੇ ਮਾਰੀ ਲੱਖਾਂ ਰੁਪਏ ਦੀ ਠੱਗੀ। ਪੀੜਤ ਔਰਤ ਨੇ ਪਰਿਵਾਰ ਸਮੇਤ ਪ੍ਰੈਸ ਕਾਨਫਰੰਸ ਕਰਕੇ ਦੱਸੀ ਸਾਰੀ ਹੱਡਬੀਤੀ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮੀਆਂਵਿੰਡ ਦੇ ਵਸਨੀਕ ਜਸਵੰਤ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਰੀ ਭਰਜਾਈ ਦੇ ਨਾਲ ਏਜੰਟ ਨਵਦੀਪ ਸਿੰਘ ਨੇ 22 ਲੱਖ ਰੁਪਏ ਦੀ ਠੱਗੀ ਮਾਰੀ ਹੈ। ਕੈਮਰੇ ਦੇ ਸਾਹਮਣੇ ਸਬੂਤਾਂ ਸਮੇਤ ਗੱਲ ਕਰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਇਸ ਠੱਗ ਏਜੰਟ ਨਵਦੀਪ ਸਿੰਘ ਦੇ ਉੱਪਰ ਪਹਿਲਾਂ ਵੀ ਕਈ ਪੁਲਿਸ ਥਾਣਿਆਂ ਵਿੱਚ ਪਰਚੇ ਦਰਜ ਹਨ। ਉਹਨਾਂ ਕਿਹਾ ਕਿ ਅਸੀਂ ਵੀ ਆਪਣੇ ਨਾਲ ਹੋਈ ਠੱਗੀ ਦਾ ਪਰਚਾ ਤਰਨਤਾਰਨ ਸਿਟੀ ਥਾਣੇ ਵਿੱਚ ਦਰਜ ਕਰਵਾਇਆ ਸੀ, ਪਰੰਤੂ ਠੱਗ ਏਜੰਟ ਲਗਾਤਾਰ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਉਧਰ ਪੀੜਤ ਪਰਿਵਾਰ ਨੇ ਮੰਗ ਕੀਤੀ ਕਿ ਠੱਗ ਏਜੰਟ ਨੂੰ ਪੁਲਿਸ ਗ੍ਰਿਫਤਾਰ ਕਰਕੇ ਸਾਨੂੰ ਸਾਡੇ ਪੈਸੇ ਵਾਪਸ ਕਰਵਾ ਕੇ ਏਜੰਟ ਉੱਤੇ ਬਣਦੀ ਕਾਰਵਾਈ ਤੁਰੰਤ ਕਰੇ।
ਕੀ ਕਾਰਨ ਬਣਿਆ ਜਿਹੜਾ ਤੁਹਾਡੇ ਨਾਲ ਅੱਜ ਫਰਾਡ ਜਿਹੜਾ ਹੋਇਆ?
ਮੇਰੇ ਨਾਲ ਏਜੰਟ ਨੇ ਠੱਗੀ ਕੀਤੀ ਆ। ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਲਗਵਾਈ ਸੀ, ਨਵਦੀਪ ਸਿੰਘ ਨਾਮ ਆ, ਰਹਿਣ ਵਾਲਾ ਰਾਮਪੁਰ ਦਾ ਵਾ ਅਤੇ ਇਸ ਕਰਕੇ ਉਹਨੇ ਮੇਰੇ 3 ਸਾਲ ਖਰਾਬ ਕੀਤੇ ਆ ਵੀ ਮੈਂ ਤੈਨੂੰ ਕੈਨੇਡਾ ਭੇਜੂੰਗਾ ਸਟੱਡੀ ਵੀਜ਼ੇ 'ਤੇ। ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ।
ਰਾਮਪੁਰ ਕਿਹੜਾ ਜੀ? ਕਿੱਥੋਂ ਦਾ ਰਾਮਪੁਰ?
ਯੂਪੀ।
ਤੁਹਾਨੂੰ ਜਿਹੜੇ ਫੇਕ ਡਾਕੂਮੈਂਟਸ ਦਿੱਤੇ, ਕਿਹੜੇ ਰਾਹੀਂ ਦਿੱਤੇ ਆ? ਡਾਕ ਰਾਹੀਂ ਦਿੱਤੇ ਗਏ ਆ ਕਿ ਪੀਡੀਐਫ ਭੇਜੇ?
PDF ਰਾਹੀਂ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹ ਫੇਕ ਹੈਗੇ?
ਮੈਂ ਚੈੱਕ ਕਰਵਾਏ ਸੀ, ਮੈਂ ਆਪ ਵੀ ਦੇਖੇ ਸੀ, ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਅਗਾਂਹ ਕਿਸੇ ਨੂੰ ਭੇਜਣੇ ਨਹੀਂ ਆ। ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭੇਜੇ, ਮੈਂ ਆਪ ਹੀ ਆਪਣੇ ਟਰਾਂਸਲੇਟ ਕਰਕੇ ਦੇਖੇ ਸੀ, ਬਟ ਫੇਕ ਡਾਕੂਮੈਂਟ ਸੀ ਸਾਰੇ।
ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਸੀਗਾ?
ਹਾਂਜੀ, ਸਟੱਡੀ ਵੀਜ਼ੇ 'ਤੇ।
ਸਟੱਡੀ ਵਿੱਚ ਆਈਲੈਟਸ ਦਿੱਤੀ ਗਈ, ਕੀ ਦਿੱਤਾ ਗਿਆ?
PTE ਦਿੱਤੀ ਸੀ, ਔਨਲਾਈਨ ਮੇਰੀ PTE ਕਰਵਾਈ ਸੀ ਉਹਨੇ, ਬਟ ਉਹ ਵੀ ਫੇਕ ਸੀ ਸਾਰੇ ਸਕੋਰਸ।
ਆਨਲਾਈਨ ਕਿੱਥੇ ਹੋਈ ਸੀ? ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿਤੇ ਹੋਈ ਸੀ?
ਨਹੀਂ, ਬਾਹਰ ਕਿਤੇ ਹੋਈ ਸੀ ਮੇਰੀ।
ਕੀ ਲੱਗਦਾ ਸੀਗਾ ਜਿਸ ਵਕਤ ਤੁਹਾਡੀ ਪੀਟੀਆਈ ਹੋਏ, ਹੋਰ ਵੀ ਬੱਚੇ ਜਿਹੜੇ ਉਸ ਕਾਲਮ ਦੇ ਵਿੱਚ ਸੀਗੇ?
ਹਾਂਜੀ, ਕਾਫੀ ਸਟੂਡੈਂਟ ਸੀ ਵਿੱਚ, ਉਹਨਾਂ ਨੇ ਵੀ ਨਾਲ ਦੇ ਰਹੇ ਸੀ, ਬਟ ਉਹ ਸਿਰਫ ਇੱਕ ਉਦੋਂ ਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ, ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ।
ਜਿਹੜਾ ਨਵਦੀਪ ਸਿੰਘ, ਜਦੋਂ ਤੁਸੀਂ ਟਰੈਵਲ ਏਜੰਟ ਜਿਹੜਾ ਕਥਿਤ ਦੋਸ਼ੀ ਜਿਹੜਾ ਦੱਸ ਰਹੇ ਹੋ, ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆਇਆ?
ਉਹ ਸਾਡੇ ਫੈਮਿਲੀਸ ਮੈਂਬਰ ਸੀ, ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ, ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਅਤੇ 3 ਸਾਲ ਮੇਰੇ ਵੇਸਟ ਵੀ ਕੀਤੇ ਆ।
ਤੁਹਾਡੇ ਨਾਲ ਜਦੋਂ ਗੱਲਬਾਤ ਹੁੰਦੀ ਸੀ, ਜਿਹੜੇ ਪੈਸੇ ਤੁਸੀਂ ਉਹਨਾਂ ਨੂੰ ਬਾਏ ਅਕਾਊਂਟ ਦੇ ਵਿੱਚ ਪਾਉਂਦੇ ਸੀਗੇ?
ਹਾਂਜੀ, ਮੈਂ ਔਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ। ਜਿੰਨੇ ਉਹ ਮੈਨੂੰ ਕਹਿੰਦਾ ਸੀ 10,000, 50,000, ਲੱਖ, ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ।
ਤੁਹਾਨੂੰ ਇਸ ਚੀਜ਼ ਦੇ ਫਿਰ ਜਿਹੜਾ ਵੀਜ਼ਾ ਦਿੱਤਾ ਗਿਆ?
ਨਹੀਂ, ਵੀਜ਼ਾ ਨਹੀਂ ਦਿੱਤਾ ਗਿਆ, ਫੇਕ ਹੀ ਭੇਜਿਆ ਉਹਨੇ ਮੈਨੂੰ।
ਵੀਜ਼ਾ ਕੋਈ ਉਹਨੇ ਓਰੀਜਨਲ ਨਹੀਂ ਸੀ, ਸਾਰਾ ਫੇਕ ਸੀ।
ਫਿਰ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਹੈ ਟਿਕਟ ਵੀ ਕੀਤੀ ਜਾਊਗੀ?
ਹਾਂਜੀ, ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ, ਬਟ ਉਹਨੇ ਸਾਨੂੰ ਭੇਜਿਆ ਨਹੀਂ। ਮੇਰੀ ਸ਼ੋਪਿੰਗ ਵੀ ਕਰਵਾ ਦਿੱਤੀ ਸੀ, ਬਟ ਉਹਨੇ ਮੈਨੂੰ ਭੇਜਿਆ ਹੀ ਨਹੀਂ ਹੈ। ਮੇਰਾ ਟਾਈਮ ਖਰਾਬ ਕੀਤਾ 3 ਸਾਲ।
ਜਿਸ ਵਕਤ ਵੀਜ਼ੇ ਦੀ ਉਹਨਾਂ ਫੋਟੋ ਕਾਪੀਸ ਭੇਜੀ ਹੈ, ਤੁਸੀਂ ਕਿਸੇ ਨਾਲ ਸ਼ੇਅਰ ਵੀ ਕੀਤੀਆਂ ਸੀਗੀਆਂ ਜਾਂ ਦਿਖਾਇਆ ਸੀ ਕਿਸੇ ਨੂੰ, ਚੈੱਕ ਕਰਿਆ?
ਨਹੀਂ, ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ। ਉਹਨੇ ਮਨ੍ਹਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ, ਕਿਉਂਕਿ ਉਹ ਤਾਂ ਸਾਰਾ ਕੁਝ ਫੇਕ ਸੀ। ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ।
ਹੁਣ ਉਹਨਾਂ ਵੱਲੋਂ ਕੀ ਤੁਹਾਨੂੰ ਜਵਾਬ ਦਿੱਤਾ ਜਾ ਰਿਹਾ ਇਸ ਟਾਈਮ?
ਮੈਂ ਤਾਂ ਇਹੀ ਕਹਿੰਦੀ ਹਾਂ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਉਹਨਾਂ ਵੱਲੋਂ ਤੁਹਾਨੂੰ ਕੋਈ ਧਮਕੀਆਂ ਵਗੈਰਾ ਵੀ ਆ ਰਹੀਆਂ ਜਾਂ ਕਿਸ ਤਰ੍ਹਾਂ?
ਹਾਂਜੀ, ਧਮਕੀ ਵੀ ਕਾਫੀ ਆਉਂਦੀਆਂ ਰਹੀਆਂ। ਜਦੋਂ ਉਹਨੂੰ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ, ਮੈਂ ਭੇਜ ਦੂੰਗਾ, ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ 3 ਸਾਲ, ਭੇਜਿਆ ਨਹੀਂ ਹੈਗਾ ਉਹਨੇ ਮੈਨੂੰ।
ਘਰ ਦੇ ਵਿੱਚ ਜਦੋਂ ਵੀਜ਼ੇ ਵਾਲੀ ਗੱਲ ਹੁੰਦੀ, ਵਿਆਹ ਵਰਗਾ ਮਾਹੌਲ ਬਣ ਜਾਂਦਾ ਘਰ ਦੇ ਵਿੱਚ, ਉਸ ਟਾਈਮ ਤੇ ਬੜਾ ਚਾਅ ਚੜ੍ਹਿਆ ਹੋਣਾ।
ਹਾਂਜੀ, ਕਾਫੀ ਚਾਅ ਸੀ। ਮੈਂ ਤਾਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ, ਵੀਜ਼ਾ ਆ ਗਿਆ, ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮੈਨੂੰ ਕਹਿਣ ਕਿ ਨਹੀਂ, ਇਹ ਫੇਕ ਚੀਜ਼ਾਂ ਵਾ, ਫੇਕ ਵਾ, ਪਰ ਨਹੀਂ, ਇਹ ਤਾਂ ਸਭ ਕੁਛ ਹੀ ਫੇਕ ਹੀ ਨਿਕਲਿਆ, ਸਾਰੇ ਡਾਕੂਮੈਂਟਸ ਸਭ ਕੁਝ ਫੇਕ।
ਸੁਪਨਿਆਂ ਤੇ ਪਾਣੀ ਫਿਰ ਗਿਆ।
ਹਾਂਜੀ, ਮੇਰੇ ਸਾਰੇ ਸੁਪਨਿਆਂ 'ਤੇ ਪਾਣੀ ਫਿਰ ਗਿਆ।
ਜਿਸ ਤਰ੍ਹਾਂ ਤਰਨ ਤਾਰਨ ਪੁਲਿਸ ਨੇ ਉਹਨਾਂ ਤੇ ਪਰਚਾ ਵੀ ਦਰਜ ਕਰ ਦਿੱਤਾ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ ਵਾਪਸ ਕੀਤੇ ਜਾਣ ਅਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲੇ।
ਹਾਂਜੀ।
ਜਸਵੰਤ ਸਿੰਘ ਜੀ।
ਕੀ ਕਾਰਨ ਬਣਿਆ ਅੱਜ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਹੈ?
ਸਾਡੀਆਂ ਠੱਗੀ ਵੱਜ ਗਈ ਸਾਡੇ ਨਾਲ 22 ਲੱਖ ਰੁਪਏ ਦੀ।
ਕਿਹਨਾਂ ਵੱਲੋਂ ਕੀਤੀ ਗਈ ਠੱਗੀ?
ਇਹ ਨਵਦੀਪ ਸਿੰਘ, ਪਿਓ ਫਾਦਰ ਦਾ ਨਾਮ ਇਕਬਾਲ ਸਿੰਘ, ਪਿੰਡ ਨਨਕਾਰ, ਜ਼ਿਲ੍ਹਾ ਰਾਮਪੁਰ, ਤਹਿਸੀਲ ਸਵਾਰ, ਉੱਤਰਾਖੰਡ, ਯੂਪੀ।
ਕਿਸ ਤਰੀਕੇ ਨਾਲ ਠੱਗੀ ਵੱਜੀ ਹੈ? ਬਾਹਰ ਜਾਣ ਦੇ ਚਾਂਸਸ ਵਿੱਚ ਆਏ ਤੁਸੀਂ?
ਹਾਂਜੀ ਸਰ, ਸਾਨੂੰ ਕਹਿੰਦਾ ਸੀ ਕਿ ਤੁਹਾਡੀ ਭਾਬੀ ਨੂੰ ਕੈਨੇਡਾ ਭੇਜ ਦਾਂਗੇ। ਹਾਂਜੀ।
ਤੁਹਾਡੇ ਸੰਪਰਕ ਵਿੱਚ ਕਿਵੇਂ ਆਇਆ ਨਵਦੀਪ ਸਿੰਘ?
ਸਾਡੇ ਇੱਕ ਰਿਸ਼ਤੇਦਾਰ ਵਾ, ਤਾਏ ਜੀ ਦਾ ਲੜਕਾ, ਉਹਨਾਂ ਨਾਲ ਆਉਂਦੇ ਜਾਂਦੇ ਸੀ ਅਤੇ ਇੱਦਾਂ ਹੀ ਸਾਡਾ ਫਰੈਂਡ ਬਣ ਗਿਆ। ਅਸੀਂ ਵੀ ਯੂਪੀ ਜਾਣ ਆਉਣ ਲੱਗ ਪਏ ਅਤੇ ਉਹ ਤੋਂ ਬਾਅਦ 'ਚ ਮੈਂ ਇਹ ਨਾਲ ਗੱਲ ਕੀਤੀ ਬਾਹਰ, ਮੈਂ ਵੀ ਖੁਦ ਕਤਰ ਰਹਿੰਦਾ ਸੀ ਅਤੇ ਉੱਥੋਂ ਗੱਲ ਕੀਤੀ ਅਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਕੰਮ ਕਰਾ ਦੂੰਗਾ, 22 ਲੱਖ ਰੁਪਈਆ ਲੱਗੂਗਾ। ਠੀਕ ਆ। ਇੰਨੇ ਫਿਰ ਸਾਡਾ ਪੀਟੀ ਦਾ ਸਕੋਰ ਦਾ ਪੇਪਰ ਕਰਾਇਆ, ਉੱਥੋਂ ਬਾਅਦ 'ਚ ਤਰਨ ਤਾਰਨ ਪੈਸੇ ਲੈ ਗਿਆ। ਬਾਅਦ 'ਚ ਇਹਨੇ GSC ਵੀ ਤਰਨ ਤਾਰਨ ਨੂੰ ਲੈ ਗਿਆ। ਬਾਅਦ 'ਚ ਇਹਨੇ PPR ਸਾਨੂੰ ਇੱਕ ਆਹ ਜਾਅਲੀ ਦਿੱਤੀ ਆ। ਆਹ ਪੀਟੀ ਦੇ ਸਕੋਰ ਵਾ, ਆਹ PPR ਵਾ, ਆਹ ਸਾਡਾ ਮੈਡੀਕਲ ਕਰਾਇਆ ਵਾ। ਠੀਕ ਹੈ ਜੀ। ਆਹ ਇਹਦਾ ਮੁਕੱਦਮਾ ਵੀ ਦਰਜ ਵਾ ਸਿਟੀ ਥਾਣੇ ਦੇ ਵਿੱਚ। ਆਹ ਇਹਨਾਂ ਦਾ ਸਹੁਰਾ ਸਾਹਿਬ ਆ, ਆਹ ਨਵਦੀਪ ਸਿੰਘ ਵਾ, ਆਹ ਵੀ ਨਵਦੀਪ ਸਿੰਘ ਆ, ਆਹ ਇਹਦੇ ਦਫ਼ਤਰ ਦਾ ਵਾ। ਆਹ ਸਾਨੂੰ ਜਾਅਲੀ ਦਿੱਤੀਆਂ ਵਾ ਔਫਰ ਲੈਟਰ।
ਤੁਸੀਂ ਦਫ਼ਤਰ ਦੇਖਿਆ ਸੀਗਾ ਇਹਨਾਂ ਦਾ?
ਨਹੀਂ ਸਰ, ਸਾਡੇ ਨਾਲ ਸਰ ਫੋਨ 'ਤੇ ਸੰਪਰਕ ਰਿਹਾ ਜਿੰਨਾ ਰਿਹਾ।
ਤੁਸੀਂ ਫਿਰ ਜਿਹੜੇ ਪੈਸੇ ਪਾਏ, ਜਿਹੜੇ ਅਕਾਊਂਟ 'ਚ ਪਾਏ ਇਹਨਾਂ ਦੇ?
ਕੁਛ ਮੇਰੀ ਭਾਬੀ ਜੀ ਨੇ ਪਾਏ ਆ, ਕੁਛ ਮੇਰੇ ਬ੍ਰਦਰ ਨੇ ਬਾਹਰੋਂ ਪਾਏ ਆ, ਲੱਖ ਰੁਪਈਆ ਮੈਂ ਕਤਰੋਂ ਪਾਇਆ ਵਾ।
ਤੁਹਾਨੂੰ ਇੰਨੀ ਗੱਲ ਦੀ
ਆਹ ਸਾਰੇ ਪ੍ਰੂਫ ਹੈਗੇ ਸਾਡੇ ਕੋਲ, ਆਹ ਸਟੇਟ ਸਾਰੀਆਂ ਹੈਗੀਆਂ ਭਾਜੀ ਆਹ।
ਤੁਹਾਨੂੰ ਇੰਨੀ ਗੱਲ ਦੀ ਜਾਣਕਾਰੀ ਸੀਗੀ ਵੀ ਕੈਨੇਡਾ ਜਾਣ ਵਾਸਤੇ ਪੀਟੀ ਲੱਗਦੀ ਜਾਂ ਆਈਲੈਟਸ ਸਕੋਰ ਲੱਗਦੇ ਨੇ?
ਸਰ, ਸਾਨੂੰ ਇਹ ਗੱਲ ਦਾ ਪਤਾ ਹੁੰਦਾ ਸੀ ਅਸੀਂ ਠੱਗੀ ਕਾਹਤੋਂ ਖਾਂਦੇ? ਸਾਨੂੰ ਝਾਂਸਾ ਦੇ ਕੇ ਅਤੇ ਸਾਡੇ ਨਾਲ ਸਰ ਠੱਗੀ ਕਰ ਲਈ ਬੰਦੇ ਨੇ।
ਤੁਸੀਂ ਕਿਸੇ ਨੂੰ ਪੀਟੀ ਸਕੋਰ ਦਿਖਾਏ ਨਹੀਂ ਫਿਰ ਬਾਅਦ ਵਿੱਚ?
ਸਰ, ਜਿੱਦਣ ਸਾਨੂੰ ਇਹਦਾ ਰਿਜ਼ਲਟ ਆਇਆ ਵਾ, ਸਾਨੂੰ ਸਿਰਫ ਸਿਰਫ ਅੱਜ ਤੱਕ ਸਰ ਇਹਨੇ ਫੋਟੋ ਹੀ ਸਾਨੂੰ ਦਿਖਾਈ ਆ, ਹੋਰ ਕੁਛ ਸਾਨੂੰ ਓਰੀਜਨਲ ਪ੍ਰੂਫ ਦਿੱਤਾ ਨਹੀਂ ਕੋਈ।
ਕੀ ਲੱਗਦਾ ਕਿ ਤੁਹਾਨੂੰ ਪਤਾ ਵੀ ਪੀਟੀ ਜਿਹੜੀ ਆਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ, ਨਾ ਕਿ ਕੈਨੇਡਾ ਵਾਸਤੇ?
ਸਰ, ਉਹ ਟਾਈਮ 'ਤੇ ਸਾਨੂੰ ਪਤਾ ਨਹੀਂ, ਜੇ ਪਤਾ ਹੁੰਦਾ ਅਸੀਂ ਇਹੋ ਜਿਹਾ ਕੰਮ ਹੀ ਕਾਹਤੋਂ ਕਰਦੇ।
ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨਵਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਹੁਣ?
ਸਰ, ਅਸੀਂ ਤਿੰਨ ਵਾਰੀ ਖੁਦ ਉਹਦੇ ਘਰ ਵੀ ਜਾ ਚੁੱਕੇ ਹਾਂ ਆਪਣੇ ਰਿਸ਼ਤੇਦਾਰਾਂ ਦੇ, ਤਾਏ ਜੀ ਦੇ ਪਰ ਉਹ ਨਹੀਂ, ਉਹ ਬੋੜਦਾ ਨਹੀਂ ਉਸ ਜਗ੍ਹਾ 'ਤੇ। ਇੱਕ ਟਾਈਮ ਆਇਆ ਸੀ, ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਅਤੇ ਉੱਥੇ ਟੋਟਲ ਅਸੀਂ 22 ਲੱਖ ਆਪਣਾ ਬਣਾਇਆ ਸੀ। ਉਹਨਾਂ ਦਾ ਨਵਦੀਪ ਦਾ ਪ੍ਰਾਹੁਣਾ ਉਹ ਕਹਿੰਦਾ ਚਲੋ ਠੀਕ ਆ, ਤੁਸੀਂ 22 ਲੱਖ ਦੱਸਤਾ, ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ। ਚਲੋ ਸਵੇਰ ਦਾ ਟਾਈਮ ਆਇਆ, ਇਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਬੈਠਾ। ਸਾਨੂੰ ਫਿਰ ਕਹਿੰਦੇ ਕਿ ਅਸੀਂ ਫਿਰ ਸਰ 4 ਦਿਨ ਅੱਗੇ ਹੋ ਗਏ ਉੱਥੇ ਰਹਿੰਦਿਆਂ ਨੂੰ। ਅਸੀਂ ਬਾਅਦ 'ਚ ਉੱਥੋਂ ਅਸੀਂ ਵਾਪਸੀ ਦਾ ਕਰ ਲਿਆ। ਬਾਅਦ 'ਚ ਇਹਦਾ ਮੈਨੂੰ ਉੱਥੇ ਰੇਲਵੇ ਸਟੇਸ਼ਨ 'ਤੇ ਫੋਨ ਆਇਆ, ਕਹਿੰਦਾ ਕੋਈ ਗੱਲ ਨਹੀਂ, ਤੂੰ ਰੁਕ ਜਾ, ਰੁਕ ਜਾ। ਮੈਂ ਨਹੀਂ, ਰੁਕਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਸਾਡੇ ਜਿਹੜੇ ਰਿਸ਼ਤੇਦਾਰ ਸੀ ਉਹ ਕਹਿੰਦੇ ਕਿ ਇਹਨੇ ਤੁਹਾਡੇ 'ਤੇ ਮੁਕੱਦਮਾ ਕਰਵਾਉਣ ਡਿਆ ਵਾ।
ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ, ਹੋਮ ਐਡੀਸ਼ਨ ਦਿੱਤੇ ਗਏ ਆ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ ਗਏ ਆ?
ਇਹ ਔਨਲਾਈਨ ਦਿੱਤੇ ਗਏ ਸਰ, ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ।
ਕਿਹਨਾਂ ਦੇ ਘਰ ਬਿਠਾ ਕੇ ਕੀਤੇ ਗਏ?
ਇਹ ਨਿਊ ਅੰਮ੍ਰਿਤਸਰ ਵਾ, ਉਹ ਤੁਹਾਨੂੰ ਘਰ ਵੀ ਲੈ ਜਾਵਾਂਗੇ ਆਪਾਂ।
ਜਿਸ ਤਰ੍ਹਾਂ ਤੁਸੀਂ ਆਫ ਕੈਮਰਾ ਦੱਸ ਰਹੇ ਸੀ ਵੀ ਇੱਥੇ ਵੱਖ-ਵੱਖ ਸਟੇਟਾਂ ਦੇ ਜਿਹੜੇ ਕੋਈ ਪਰਚੇ ਦਰਜ,
ਹਾਂਜੀ ਸਰ, ਵੱਖ ਵੱਖ। ਆਹ ਸਾਡਾ ਮੁਕੱਦਮਾ ਵਾ ਤਰਨ ਤਾਰਨ ਦਾ, ਆਹ ਅਲੱਗ ਸਟੇਟ ਦਾ ਵਾ, ਆਹ ਅਲੱਗ ਸਟੇਟ ਦਾ ਵਾ, ਆਹ ਵੀ ਅਲੱਗ ਸਟੇਟ ਦਾ ਵਾ ਸਰ, ਆਹ ਵੀ ਅਲੱਗ ਸਟੇਟ ਦਾ ਵਾ।
ਇਹ ਸਾਰੇ ਉਸੇ ਏਜੰਟ ਦੇ?
ਇਹ ਸਰ ਫਰੋਡ ਕਰਦੇ ਆ, ਕਾਫੀ ਬੰਦੇ ਆ, ਇਹ ਫਰੋਡ ਹੀ ਕਰਦੇ ਆ ਬਸ। ਹਰਿਆਣੇ 'ਚ, ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, ਯੂਪੀ 'ਚ ਵੀ ਇਹ ਕਰਦੇ ਸਰ।
ਤੁਹਾਡੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ?
ਸਾਰੇ ਇੱਕ ਤੇ ਦੋ ਵਾਰੀ ਸਰ, ਅਸੀਂ ਪਤਾ ਨਹੀਂ ਕਿੰਨੀ ਵਾਰ ਸਿਟੀ ਥਾਣੇ ਦੇ ਵਿੱਚ ਗੇੜੇ ਮਾਰ ਮਾਰ ਥੱਕ ਚੁੱਕੇ ਹਾਂ। SSP ਸਾਡੇ ਨਾਲ ਖੜ੍ਹਦਾ, ਲੇਕਿਨ SHO ਸਾਹਿਬ ਕਹਿੰਦਾ ਕਿ ਕੋਈ ਨਾ, ਕਰਦੇ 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 ਹਾਂ। ਅਸੀਂ ਮੰਗ ਇਹ ਕਰਦੇ ਪ੍ਰਸ਼ਾਸਨ ਕੋਲ ਕਿ ਸਾਡੀ ਜੋ ਬਣਦੀ ਕਾਰਵਾਈ ਇਹਨਾਂ ਮੁਜਰਮਾਂ ਦੁਆਰਾ ਦਿੱਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਭਰੋਸਾ ਦਿੱਤਾ ਗਿਆ? ਕਥਿਤ ਦੋਸ਼ੀ ਨਾਲ ਤੁਹਾਡੀ ਹੁਣ ਤੱਕ ਗੱਲਬਾਤ ਹੁੰਦੀ ਹੈ?
ਹੁੰਦੀ ਆ, ਲੇਕਿਨ ਸਾਡੇ ਸਾਰੇ ਨੰਬਰ ਉਹਨੇ ਬਲੋਕ 'ਚ ਪਾਏ ਹੋਏ ਆ। ਉਹਦੀ ਵਾਈਫ ਨਾਲ ਹੁੰਦੀ ਆ। ਉਹਦੀ ਵਾਈਫ ਨੂੰ ਮੇਰੀ ਭਾਬੀ ਜੀ ਨੇ ਬਾਹਰੋਂ ਆਣ ਕੇ ਕਾਲ ਕੀਤੀ ਹੈ ਕਿ ਸਾਡੀ ਨਵਦੀਪ ਨਾਲ ਗੱਲ ਕਰਾਓ, ਕਹਿੰਦੀ ਤੁਹਾਨੂੰ ਬੋਲਣ ਦਾ ਨਹੀਂ ਪਤਾ। ਹਾਂਜੀ, ਜਦੋਂ ਮੈਂ ਕਤਰੋਂ ਆਉਣਾ ਸੀ 1 ਫਰਵਰੀ ਨੂੰ 2023 ਨੂੰ, 23 ਨੂੰ, 24 ਨੂੰ ਆਇਆ ਸੀ, ਮੈਨੂੰ ਕਹਿੰਦਾ ਤੂੰ ਏਅਰਪੋਰਟ ਤੋਂ ਉਤਰ, ਮੈਂ ਤੇਰੇ ਗੋਲੀਆਂ ਵੇਖੀ ਕਿੱਦਾਂ ਮਾਰਦਾ। ਉਹ ਸਾਰੀ ਪੈਨ ਡਰਾਈਵ ਉੱਥੇ ਸਿਟੀ ਥਾਣੇ ਦੇ ਵਿੱਚ ਲੱਗੀ ਪਈ ਆ।
ਉਸ ਚੀਜ਼ ਦੀ ਰਿਕਾਰਡਿੰਗ ਹੈ ਤੁਹਾਡੇ ਕੋਲ?
ਸਭ ਕੁਝ A to Z ਹੈਗੀ ਮੇਰੇ ਕੋਲ, ਇਹੋ ਜਿਹੀਆਂ ਰਿਕਾਰਡਿੰਗ ਹੈਗੀਆਂ, ਇਹ ਬੰਦੇ ਦੀ ਚੈਟ ਵੀ ਹੈਗੀ ਆ, ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਤੁਹਾਡੇ ਨਾਂ 'ਤੇ ਪਲਾਟ ਲਾ ਦਿੰਦਾ ਵਾਂ। ਜਦੋਂ ਅਸੀਂ ਪਲਾਟ ਦੀ ਦੂਸਰੀ ਮੰਗਦੇ ਹਾਂ, ਰਜਿਸਟਰੀ ਮੰਗਦੇ, ਸਾਨੂੰ ਉਹ ਵੀ ਨਹੀਂ ਦਿੰਦਾ।
ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਇਹ ਕਰਦੇ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਜਿੰਨੀ ਰਕਮ 22 ਲੱਖ ਸਾਨੂੰ ਵਾਪਸ ਕੀਤੀ ਜਾਵੇ।
ਸਾਡੇ ਪੈਸੇ ਕੱਢਣ।
ਹਾਂਜੀ।
ਹਾਂਜੀ।
ਹਾਂਜੀ, ਮੈਂ ਕਤਰ ਤੋਂ 2024 ਦੀ 1 ਤਰੀਕ ਨੂੰ ਆਇਆ ਸੀ। ਮੈਨੂੰ ਨਵਦੀਪ ਨੇ ਫੋਨ ਕਰਕੇ ਧਮਕੀ ਦਿੱਤੀਆਂ, ਤੂੰ ਦਿੱਲੀ ਉਤਰ, ਤੇਰੇ ਗੋਲੀਆਂ ਦੇਖੀ ਕਿੱਦਾਂ ਮੈਂ ਮਾਰਦਾ। ਬਾਅਦ ਵਿੱਚ ਮੈਂ ਠੀਕ ਆ, ਬਾਅਦ 'ਚ ਜੋ ਵੀ ਸਾਡਾ ਪੈਸੇ ਦਾ ਹੀ ਸਭ ਕੁਝ ਅਸੀਂ ਇਹਨੂੰ ਦੇ ਦੇ ਚੁੱਕੇ ਹਾਂ। ਹੁਣ ਮੇਰਾ ਬ੍ਰਦਰ ਇਸ ਟਾਈਮ ਬਹੁਤ ਸੀਰੀਅਸ ਵਾ, ਉਹ ਮੈਡੀਸਨ ਲੈ ਰਿਹਾ ਵਾ, ਜਾਂ ਕੱਲ੍ਹ ਨੂੰ ਸਾਡੇ ਪਰਿਵਾਰ ਦੇ ਵਿੱਚ ਕਿਸੇ ਵੀ ਜੀਅ ਨੂੰ ਕੋਈ ਨੁਕਸਾਨ ਪਹੁੰਚਦਾ, ਜ਼ਿੰਮੇਵਾਰ ਇਹ ਹੋਣਗੇ।
ਤੁਹਾਡਾ ਬ੍ਰਦਰ ਕਿੱਥੇ ਰਹਿੰਦਾ ਜੀ ਇਸ ਟਾਈਮ?
ਮੇਰਾ ਇਸ ਟਾਈਮ ਬ੍ਰਦਰ ਇਟਲੀ ਰਹਿੰਦਾ ਵਾ।
ਇਸੇ ਪੈਸੇ ਕਰਕੇ ਟੈਨਸ਼ਨ ਜੀ?
ਬਹੁਤ ਜ਼ਿਆਦਾ ਸਰ, ਉਹਨੇ ਖੁਦ ਆਪਣੀ ਕਮਾਈ ਹੱਕ ਦੀ ਮਿਹਨਤ ਕਰ ਕਰ ਪੈਸੇ ਸਾਰੇ ਦਿੱਤੇ ਆ ਸਰ। ਹਾਂ, ਚੱਕਰ ਜੋ।